ਸੋ ਹੁਣ ਮੈਂ ਬੇਨਤੀ ਕਰੂੰਗਾ BAL MUKAND SHARMA ਜੀ ਨੂੰ, ਉਹਨਾਂ ਦੇ ਨਾਲ ਹੀ DALJIT ARORA ਜੀ ਨੂੰ, RATAN AULKH ਜੀ ਨੂੰ ਤੇ ਸਾਗਰ ਪੰਜਾਬੀ ਜੀ ਨੂੰ, ਨਰਿੰਦਰ ਨਗਿੰਦਰ ਗੱਖੜ ਜੀ ਨੂੰ ਵੀ ਕਿ ਉਹ ਪਲੀਜ਼ ਮੰਚ ਤੇ ਆਉਣ, ਕਿਉਂਕਿ ਅਸੀਂ ਇੱਕ ਜਿੱਥੇ ਜੋ ਫਿਲਮਾਂ ਰਿਲੀਜ਼ ਹੋ ਚੁੱਕੀਆਂ ਨੇ ਉਹਨਾਂ ਨੂੰ ਵੀ ਅਸੀਂ ਤੁਹਾਡੇ ਰੂਬਰੂ ਕਰ ਰਹੇ ਹਾਂ, ਨਾਲ ਹੀ ਨਾਲ ਆਉਣ ਵਾਲੀਆਂ ਫਿਲਮਾਂ ਦੇ ਬਾਰੇ ਉਹ ਵੀ ਅਸੀਂ ਦੱਸਾਂਗੇ, ਕਿਉਂਕਿ ਸਾਡੀ ਇੱਕ ਬਹੁਤ ਖੂਬਸੂਰਤ ਫਿਲਮ ਦੋ ਪਰਸੈਂਟ ਵਾਲੇ ਉਹ ਬਹੁਤ ਛੇਤੀ ਰਿਲੀਜ਼ ਹੋ ਰਹੀ ਹੈ। ਉਹਦਾ ਜਿਹੜਾ ਪੋਸਟਰ ਰਿਲੀਜ਼ ਹੈ ਉਹ ਇਹਨਾਂ ਮਹਾਨ ਸ਼ਖਸੀਅਤ ਦੇ ਹੱਥੋਂ ਕਰਵਾਉਣਾ। ਸੋ ਮੈਂ ਬੇਨਤੀ ਕਰੂੰਗਾ ਕਿ ਪੋਸਟਰ ਪਲੀਜ਼।
ਕਹਿੰਦੇ ਜੀ, ਹੋਸ਼ ਪੁੱਛਿਆ ਨਸ਼ੇ ਦੀ ਲਹਿਰ ਵਿੱਚ, ਜ਼ਹਿਰ ਕਿੰਨੀ ਕੁ ਹੁੰਦੀ ਹੈ ਜ਼ਹਿਰ ਦੇ ਵਿੱਚ। ਮੇਰੇ ਜਰਾ ਕੁ ਉੱਡਣ ਤੇ ਨਿਸ਼ਾਨਾ ਵਿੰਡ ਲੈਂਦੇ ਕੁਝ ਖਾਸ ਚਿਹਰੇ ਨੇ ਇੱਥੇ ਸ਼ਹਿਰ ਦੇ ਵਿੱਚ। ਤੌਫੀਕ ਮਾਲਕ ਦੀ, ਪਿਆਰ ਤੁਹਾਡਾ, ਉੱਡੀ ਜਾਵਾਂ ਖੁਸ਼ੀਆਂ ਦੇ ਲਹਿਰ ਵਿੱਚ, ਉੱਡੀ ਜਾਵਾਂ ਖੁਸ਼ੀਆਂ ਦੀ ਲਹਿਰ ਦੇ ਵਿੱਚ। ਸੋ ਇਹ ਖੁਸ਼ੀਆਂ ਦੀਆਂ ਲਹਿਰਾਂ ਤੁਹਾਡਾ ਪਿਆਰ ਤੇ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਅੱਜ ਦਾ ਇਹ ਪੋਸਟਰ ਰਿਲੀਜ਼ ਕਰਦੀਆਂ ਹੋਈਆਂ ਮੁਆਜ਼ਿਜ਼ ਹਸਤੀਆਂ BAL MUKAND SHARMA ਜੀ, ਸਾਗਰ ਪੰਜਾਬੀ, ਕਿ ਮੈਂ ਪੰਜਾਬੀ, ਮੈਨੂੰ ਮਾਣ ਪੰਜਾਬੀ ਹੋਣ ਦਾ, ਰਹਿੰਦਾ ਇਹ ਸ਼ੌਂਕ ਸਦਾ ਪੈਂਤੀ ਦੇ ਵਿੱਚ ਸ਼ਬਦਾਂ ਨੂੰ ਪਰੋਣ ਦਾ, ਰਹਿੰਦਾ ਇਹ ਸ਼ੌਂਕ ਸਦਾ ਪੈਂਤੀ ਦੇ ਵਿੱਚ ਸ਼ਬਦਾਂ ਨੂੰ ਪਰੋਣ ਦਾ। ਇਸ ਦੇ ਨਾਲ ਹੀ ਮੈਂ ਸੱਦਾ ਦੇਵਾਂਗੀ ਮੰਚ ਦੇ ਉੱਤੇ BAL MUKAND SHARMA ਜੀ ਸਾਡੇ ਨਾਲ, ਕਿਉਂਕਿ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਸਰ, ਤੁਹਾਡੇ ਜਿਹੜੇ ਵਿਚਾਰ ਨੇ ਸਾਡੇ ਲਈ ਬਹੁਤ ਹੀ ਜ਼ਿਆਦਾ, ਇਹਨਾਂ ਨੇ ਇਹਨਾਂ ਤੋਂ ਸਾਨੂੰ ਜਿਹੜੀ ਇੱਕ ਸੇਧ ਮਿਲਣੀ ਆ, ਤੇ ਜਦੋਂ ਅਜਿਹੀਆਂ ਸ਼ਖਸੀਅਤਾਂ ਦੇ ਮੂੰਹ ਦੇ ਵਿੱਚੋਂ ਇੱਕ ਵੀ ਜਿਹੜਾ ਹੈਗਾ ਸ਼ਬਦ ਨਿਕਲਦਾ ਏ ਤਾਂ ਉਹ ਜਿਹੜਾ ਹੈਗਾ ਕਿਤੇ ਨਾ ਕਿਤੇ ਚਿਰ ਸਥਾਈ ਹੁੰਦਾ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ BAL MUKAND SHARMA ਜੀ।
ਸ਼ੁਕਰੀਆ ਮੈਡਮ ਵਿਰਕ। ਅੱਜ ਸਾਗਰ ਪੰਜਾਬੀ ਦੇ ਇਸ ਉੱਦਮ ਦੀ ਦਾਦ ਦੇਣੀ ਬਣਦੀ ਹੈ ਜਦੋਂ ਤੀਜਾ ਅੱਵਲ ਲਘੂ ਫਿਲਮ ਮੇਲਾ ਆਪਾਂ ਸਾਰੇ ਵੇਖ ਰਹੇ ਹਾਂ। ਅੱਜ ਮਿਕਸਡ ਫੀਲਿੰਗ ਦਾ ਦਿਨ ਆ। ਮਿਕਸਡ ਫੀਲਿੰਗ ਮੈਂ ਕਿਉਂ ਕਹਿ ਰਿਹਾ ਕਿ ਬਾਈ ਅਗਸਤ ਤੇ ਅੱਜ ਬਾਈ ਸਤੰਬਰ, ਅੱਜ ਆਕਾਸ਼ ਦੇ ਵਿੱਚ ਉਹ ਦੋ ਸਿਤਾਰੇ ਜਾ ਕੇ ਇਕੱਠੇ ਹੋ ਗਏ ਜਿਨ੍ਹਾਂ ਨੇ ਪੰਜਾਬੀ ਦੁਨੀਆ ਦੇ ਦੋ ਵੱਡੇ ਖੇਤਰਾਂ 'ਚ ਸਭ ਤੋਂ ਸਿਰਮੌਰ ਨਾਮ ਕਮਾਇਆ। ਮੇਰਾ ਭਾਵ ਹੈ ਕਮੇਡੀ ਜਗਤ ਵਿੱਚ JASWINDER BHALLA ਜੀ ਬਾਈ ਅਗਸਤ ਤੇ ਪੰਜਾਬੀ ਮਿਊਜ਼ਿਕ ਤੇ ਸੰਗੀਤ ਜਗਤ 'ਚ ਸ਼੍ਰੀ ਚਰਨਜੀਤ ਅਹੂਜਾ ਜੀ, ਸੰਗੀਤ ਸਮਰਾਟ, ਬਾਈ ਅਗਸਤ ਤੇ ਬਾਈ ਸਤੰਬਰ ਅੱਜ ਅਸੀਂ ਉਹਨਾਂ ਦਾ ਸੰਸਕਾਰ ਕਰਕੇ ਆ ਰਹੇ ਹਾਂ। ਤੇਈ ਅਗਸਤ ਨੂੰ ਭੱਲਾ ਜੀ ਦਾ ਕੀਤਾ ਸੀ। ਸੋ ਉਹ ਇੱਕ ਬਹੁਤ ਵਧੀਆ ਸੰਗੀਤ ਰਚਣ ਵਾਲੇ ਤੇ ਭੱਲਾ ਸਾਹਿਬ ਇੱਕ ਬਹੁਤ ਵਧੀਆ ਗਾਇਕ ਤੌਰ ਤੇ ਵਿਚਰੇ, ਤੇ ਮੈਂ ਸਮਝਦਾ ਉਹ ਦੋ ਸਿਤਾਰੇ ਜਿਹੜੇ ਆ ਉਹ ਆਕਾਸ਼ 'ਚ ਜਾ ਇਕੱਠੇ ਹੋ ਗਏ ਆ ਤੇ ਉਹਨਾਂ ਨੇ ਆਪਣੇ ਆਪਣੇ ਫਨ ਜੋ ਕੀਤਾ। ਅੱਜ ਸਾਗਰ ਪੰਜਾਬੀ ਦੇ ਇਸ ਉੱਦਮ ਵੇਲੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਉਹਨਾਂ ਦੋਨਾਂ ਸ਼ਖਸੀਅਤਾਂ ਨੂੰ ਜਿੱਥੇ ਆਪਣੇ ਮਨ 'ਚ ਵਸਾਇਆ ਹੋਇਆ, ਸਤਿਕਾਰ ਦਿੱਤਾ ਹੋਇਆ, ਉੱਥੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਵੀ ਇਸ ਲਘੂ ਪੰਜਾਬੀ ਫਿਲਮ ਮੇਲੇ ਦੀ ਤਾਰੀਫ ਕਰਨੀ ਬਣਦੀ ਆ, ਕਿਉਂਕਿ ਜਦੋਂ ਆਪਾਂ ਲਘੂ ਫਿਲਮਾਂ ਦੀ ਗੱਲ ਕਰਦੇ ਆ ਤਾਂ ਮੈਂ ਆਪਣੇ ਬਚਪਨ ਜਵਾਨੀ 'ਚ ਕ੍ਰਿਕਟ ਦਾ ਸ਼ੌਕੀਨ ਰਿਹਾ। ਕ੍ਰਿਕਟ ਵਿੱਚ ਵੀ ਆਪਾਂ ਜੇ ਸੱਤਰਵਿਆਂ ਤੋਂ ਲੈ ਕੇ ਨੱਬਿਆਂ ਦੀ ਗੱਲ ਕਰੀਏ ਤਾਂ ਇੱਕ ਯੁੱਗ ਸੀ ਟੈਸਟ ਕ੍ਰਿਕਟ ਦਾ। ਆਪਾਂ ਟੈਸਟ ਪੰਜ ਦਿਨਾਂ ਮੈਚ ਜਦੋਂ ਅਸੀਂ ਦੇਖਦੇ ਸੀ ਸੁਨੀਲ ਗਵਾਸਕਰ ਵਿਸ਼ਵਨਾਥ ਨੂੰ ਖੇਡਦਿਆਂ, ਉਸ ਤੋਂ ਅੱਗੇ ਨੱਬੇ ਤੋਂ ਦੋ ਹਜ਼ਾਰ ਦਸ ਤੇ ਵੀਹ ਸਾਲ ਵਨ ਡੇ ਕ੍ਰਿਕਟ ਬੜੀ ਪਾਪੂਲਰ ਹੁਣ ਵੀ ਚੱਲੀ ਓ ਡੀ ਆਈ, ਤੇ ਹੁਣ ਜਿਹੜੀ ਕ੍ਰਿਕਟ ਆ ਗਈ ਟੀ ਟਵੰਟੀ, ਮੈਂ ਜੇ ਗਲਤ ਨਹੀਂ ਕਹਿ ਰਿਹਾ ਤਾਂ ਟੀ ਟਵੰਟੀ 'ਚ ਯੁੱਗ 'ਚ ਅਸੀਂ ਪਹੁੰਚ ਗਏ ਹਾਂ। ਰਾਤੀ ਵੀ ਪਾਕਿਸਤਾਨ ਦਾ ਮੈਚ ਖੇਡ ਕੇ ਹਟੇ, ਜਿੱਤ ਕੇ ਹਟੇ ਹਾਂ। ਯਾਨੀ ਕਹਿਣ ਦਾ ਭਾਵ ਆ ਦੁਨੀਆ ਇੰਨੀ ਫਾਸਟ ਹੋ ਗਈ ਆ ਕਿ ਆਪਣੀ ਗੱਲ ਵੀ ਕਹੋ ਪਰ ਗੱਲ ਸੰਖੇਪ ਤੇ ਅਸਰਦਾਰ ਢੰਗ ਨਾਲ ਕਹੋ। ਤੇ ਜਿਹੜੀ ਅਸੀਂ ਸੌ ਚੋਂ ਦੋ ਦੇਖ ਕੇ ਹਟੇ ਹਾਂ, ਤਾੜੀਆਂ ਮਾਰੋ, ਸੱਚ ਕਰਕੇ ਵਿਖਾਇਆ। ਇਹ ਸੌ ਚੋਂ ਦੋ ਜੋ ਕਹਾਣੀ ਕਿੰਨੇ ਥੋੜੇ ਮਿੰਟਾਂ 'ਚ ਕਿੰਨਾ ਵੱਡਾ ਸੰਦੇਸ਼ ਸਾਨੂੰ ਦੇਗੀ।
ਇਹ ਜਿਹੜਾ ਲਘੂ ਫਿਲਮਾਂ ਦਾ, ਕਿਉਂਕਿ ਟੀ ਟਵੰਟੀ ਨੇ ਸਾਬਤ ਕੀਤਾ ਕਿ ਕ੍ਰਿਕਟ ਵਿੱਚ ਜਿਹੜਾ ਮਨੋਰੰਜਨ ਆ ਉਹ ਪੰਜ ਦਿਨਾਂ ਦੀ ਬਜਾਏ ਜਾਂ ਇੱਕ ਦਿਨ ਦੀ ਬਜਾਏ ਉਹ ਚਾਰ ਘੰਟੇ 'ਚ ਵੀ ਆਪਾਂ ਵੇਖ ਸਕਦੇ ਹਾਂ। ਤੇ ਫਿਲਮਾਂ ਵੀ ਚਾਰ ਘੰਟੇ, ਤਿੰਨ ਘੰਟੇ, ਦੋ ਸਵਾ ਦੋ ਘੰਟੇ ਤੇ ਦਸਾਂ ਵੀਹਾਂ ਮਿੰਟਾਂ 'ਚ ਵੀ ਸਾਨੂੰ ਸੁਨੇਹਾ ਦੇ ਸਕਦੀਆਂ। ਅਸੀਂ ਵੀ ਉੱਨੀ ਸੌ ਬਾਨਵੇਂ 'ਚ ਇੱਕ ਤਜਰਬਾ ਕੀਤਾ ਸੀ, ਪੰਜਵਾਂ ਛੇਵਾਂ ਛਨਕਾਟਾ ਸੀ। ਅਸੀਂ ਉਹਦਾ ਨਾਮ ਰੱਖਿਆ, ਵੀਡੀਓ ਫਿਲਮ ਬਣਾਈ, ਟੀ ਸੀਰੀਜ਼ ਨੇ ਸਪਾਂਸਰ ਕੀਤੀ। ਉਹ ਫਿਲਮ ਸੀ ਮਾਸੀ ਨੂੰ ਤਰਸਣਗੇ। ਭੱਲਾ ਜੀ ਤੇ ਮੈਂ ਉਦੋਂ ਭਰੂਣ ਹੱਤਿਆ ਦੀ ਗੱਲ ਸ਼ੁਰੂ ਹੋਈ ਸੀ, ਕਿਉਂਕਿ ਰਾਜਸਥਾਨ, ਪੰਜਾਬ, ਹਰਿਆਣਾ, ਹਿੰਦੁਸਤਾਨ ਦੀ ਦੁਨੀਆ 'ਚ ਹੀ ਬਦਨਾਮ ਹੋ ਰਹੇ ਸੀਗੇ ਕੁੱਖਾਂ ਧੀਆਂ ਮਾਰਨ ਲਈ। ਤੇ ਸੋਚਿਆ ਕਿ ਇਹ ਸੰਦੇਸ਼ ਸਮਾਜ ਨੂੰ ਦੇਣਾ ਵੀ ਜੇ ਦੋ ਭੈਣਾਂ ਨਹੀਂ ਹੋਣਗੀਆਂ ਤਾਂ ਮਾਸੀ ਕਿਵੇਂ ਹੋਊਗੀ। ਮਾਸੀ ਨੂੰ ਤਰਸਣਗੇ ਫਿਲਮ ਬਣਾਈ, ਇੱਕ ਛੋਟੀ ਫਿਲਮ ਸੀ ਪਰ ਅਸਰ ਬਹੁਤ ਵੱਡਾ ਹੋਇਆ। ਯਾਨੀ ਪਿਛਲੇ ਤੇਤੀ ਸਾਲਾਂ ਦੇ ਅਸੀਂ ਗੱਲ ਪਹਿਲਾਂ ਕਰ ਰਿਹਾ ਮੈਂ, ਬਾਨਵੇਂ ਚ, ਸਾਢੇ ਬਾਨਵੇਂ ਛਨਕਾਟਾ ਆਇਆ। ਸੋ ਲਘੂ ਫਿਲਮਾਂ ਰਾਹੀਂ ਜੋ ਇੱਕ ਸਾਰਥਕ ਸੁਨੇਹਾ ਛੋਟੇ ਟਾਈਮ ਦੇ ਸਕਦੇ ਹਾਂ, ਉਹਦਾ ਅਸਰ ਵੱਡਾ ਹੁੰਦਾ। ਇਸੇ ਮੰਚ ਤੋਂ ਕੁਝ ਮਹੀਨੇ ਪਹਿਲਾਂ ਮੇਰੇ ਇੱਕ ਦੋਸਤ ਦੀ ਪੁਸਤਕ ਰਿਲੀਜ਼ ਸਮਾਰੋਹ ਤੇ ਮੈਂ ਇੱਥੇ ਹਾਜ਼ਰ ਹੋਇਆ ਤੇ ਉਦੋਂ ਬਾਬੂ ਸਿੰਘ ਮਾਨ ਸਾਡੇ ਸਾਰਿਆਂ ਦੇ ਸਤਿਕਾਰਯੋਗ ਬਹੁਤ ਵੱਡੇ ਗੀਤਕਾਰ ਹੋਏ ਆ, ਮਤਲਬ ਓਡਾ ਵੱਡਾ ਗੀਤਕਾਰ ਪੰਜਾਬ ਨੇ ਕੋਈ ਪੈਦਾ ਨਹੀਂ ਕੀਤਾ, ਮਾਨ ਮਰਾਣਾ ਵਾਲੇ ਆਪਾਂ ਕਹਿੰਦੇ, ਇਸੇ ਮੰਚ ਤੋਂ ਬੋਲ ਰਹੇ ਸੀ। ਤੇ ਉਹਨਾਂ ਨੇ ਦੋ ਗੱਲਾਂ ਕੀਤੀਆਂ, ਮੈਂ ਅੱਜ ਤੱਕ ਭੁੱਲਿਆ ਨਹੀਂ। ਉਹ ਇਹ ਅੱਜ ਦੇ ਸਮਾਗਮ ਨਾਲ ਜੁੜੀਆਂ ਹੋਈਆਂ। ਉਹ ਕਹਿੰਦੇ ਵੀ ਸਭ ਤੋਂ ਔਖਾ ਕੰਮ ਕੀ ਹੁੰਦਾ ਕਿ ਔਖੀ ਗੱਲ ਨੂੰ ਸੌਖੇ ਢੰਗ ਨਾਲ ਕਿਹਾ ਜਾਣਾ। ਹੁਣ ਅੱਜ ਦਾ ਸੁਨੇਹਾ ਜਿਹੜਾ ਆਪਾਂ ਦੇਖ ਕੇ ਹਟੇ ਫਿਲਮ 'ਚ, ਸੁਨੇਹਾ ਬਹੁਤ ਵੱਡਾ ਸੀਗਾ, ਪਰ ਕਿੰਨਾ ਇਫੈਕਟਿਵ ਵੇ 'ਚ ਉਹ ਕਹਿ ਗਏ WRITER, DIRECTOR, ਪ੍ਰੋਡਿਊਸਰ। ਤੇ ਉਹਨਾਂ ਨੇ ਜੋ ਉਦਾਹਰਨ ਪੇਸ਼ ਕੀਤੀ ਸੀ ਇਸੇ ਸਟੇਜ ਤੋਂ, ਉਹ ਮੈਂ ਮਾਣ ਮਹਿਸੂਸ ਕਰ ਰਿਹਾ ਮਾਨ ਮਰਾੜਾ ਵਾਲ ਦੀ ਗੱਲ ਕੋਟ ਕਰਕੇ। ਉਹਨਾਂ ਨੇ ਕਿਹਾ ਪਾਕਿਸਤਾਨ 'ਚ, ਕਹਿੰਦੇ ਮੈਂ ਲਾਹੌਰ ਗਿਆ ਤੇ ਉੱਥੇ ਇੱਕ ਸ਼ਾਇਰ ਨੇ ਬਹੁਤ ਸੰਖੇਪ ਸ਼ਾਇਰੀ ਕਰਦਾ ਸੀ। ਉਹਨੂੰ ਕਿਹਾ ਗਿਆ ਵੀ ਪਾਕਿਸਤਾਨ ਦੇ ਪੂਰੇ ਸਿਆਸੀ ਹਾਲਾਤ ਇੱਕ ਲਾਈਨ 'ਚ ਬਿਆਨ ਕਰਨੇ ਹੋਣ, ਇੱਕ ਇੱਕ ਲਾਈਨ 'ਚ।
ਤਾਂ ਕਿਵੇਂ ਬਿਆਨ ਕਰੋਗੇ? ਤੇ ਉਹ ਸ਼ਾਇਰ ਮੰਚ ਤੇ ਆਇਆ ਤੇ ਲਾਈਨ ਇੱਕ ਹੀ ਕਹੀ। ਲਾਈਨ ਕੀ ਕਹੀ? ਕਹਿੰਦਾ ਪਾਕਿਸਤਾਨ 'ਚ ਮੌਜਾਂ ਹੀ ਮੌਜਾਂ, ਜਿੱਧਰ ਦੇਖੋ ਫੌਜਾਂ ਹੀ ਫੌਜਾਂ। ਇੱਕੋ ਹੀ ਗੱਲ ਕਹੀ, ਕਿੱਡੀ ਵੱਡੀ ਗੱਲ ਕਹਿ ਗਿਆ ਉਹ। ਤੇ ਉਹ ਕਹਿੰਦੇ ਵੀ ਜੇ ਉਧਰਲੇ ਹਿੰਦੁਸਤਾਨ ਦੇ ਵਿੱਚ ਉਹ ਹਾਕਮ ਨੇ ਇਸ ਵੇਲੇ, ਉਹਨਾਂ ਦਾ ਤੇ ਪਾਕਿਸਤਾਨ ਦੇ ਹਾਕਮਾਂ ਬਾਰੇ ਇੱਕ ਲਾਈਨ 'ਚ ਕਹਿਣੀ ਹੋਵੇ, ਤੇ ਉਹ ਲਾਈਨ ਸ਼ਾਇਰ ਨੇ ਫਿਰ ਕਹੀ, ਕਹਿੰਦਾ ਉਸ ਪਾਰ ਦਾ ਵਾਰਿਸ ਕੱਲਾ। ਸਮਝ ਗਏ ਤੁਸੀਂ ਮੋਦੀ ਸਾਹਿਬ ਬਾਰੇ ਗੱਲ ਕੀਤੀ ਹੋਊ। ਕਹਿੰਦਾ ਉਸ ਪਾਰ ਦਾ ਵਾਰਿਸ ਕੱਲਾ, ਸਾਡਾ ਵਾਰਿਸ ਅੱਲਾ ਹੀ ਅੱਲਾ। ਯਾਨੀ ਕਹਿਣ ਦਾ ਭਾਵ ਆ, ਇਹ ਤਾੜੀਆਂ ਮਾਰ ਸਕਦੇ ਆ, ਕਿ ਆਪਣੀ ਗੱਲ ਨੂੰ ਇਫੈਕਟਿਵ ਢੰਗ ਨਾਲ ਕਹਿ ਜਾਣਾ। ਹੁਣ ਕਿਉਂਕਿ ਭੱਲਾ ਸਾਹਿਬ ਤੇ ਮੇਰਾ ਤਾਂ ਉਮਰ ਕਾਮੇਡੀ ਫੀਲਡ ਰਿਹਾ, ਤੇ ਕਾਮੇਡੀ ਵਿੱਚ ਵੀ ਅਸੀਂ ਜਦੋਂ ਪ੍ਰਵੇਸ਼ ਕੀਤਾ ਉਦੋਂ ਮਾਈ ਮੋਹਣੋ ਜਗਮੋਹਨ ਕੌਰ ਜੀ ਤੇ ਕੇ ਦੀਪ ਸਾਹਿਬ, ਜਿਹੜੇ ਮੇਰੇ ਪੁਰਾਣੇ ਸਾਡੇ ਵਾਲੇ ਵੇਲੇ ਦੋਸਤਾਂ ਜਾਣਦੇ ਹੋਣਗੇ, ਬੜੇ ਵੱਡੇ ਨਾਂ ਸੀ ਮਾਈ ਮੋਹਣੋ ਤੇ ਅਮਲੀ ਕੇ ਦੀਪ ਸਾਹਿਬ, ਤੇ ਤਵੇ ਵੱਜਦੇ ਸੀ ਐਲ ਪੀ ਰਿਕਾਰਡ ਤੇ ਕੈਸਟ ਜ਼ਰੀਏ ਕਮੇਡੀ ਮਾਰਕੀਟ 'ਚ ਲਿਆਉਣ ਦਾ ਸੁਭਾਗ ਭੱਲਾ ਜੀ ਤੇ ਮੇਰੇ ਹਿੱਸੇ ਆਇਆ। ਛਨਕਾਟਾ ਉੱਨੀ ਸੌ ਅਠਾਸੀ ਅਸੀਂ ਪਹਿਲੀ ਕੈਸਟ ਮਾਰਕੀਟ ਲੈ ਕੇ ਆਏ ਤੇ ਬੜਾ ਪਿਆਰ ਹੰਗਾਰਾ ਮਿਲਿਆ, ਤੇ ਫਿਰ ਚਾਚਾ ਭਤੀਜਾ ਦੇ ਕਰੈਕਟਰ 'ਚ ਆ ਗਏ। ਸਤਾਨਵੇਂ ਤੱਕ ਅੱਠ ਨੌ ਛਨਕਾਟੇ ਆ ਗਏ ਤੇ ਜੋੜੀ ਤੋਂ ਤਿੱਕੜੀ ਨੀਲੂ ਨਾਲ ਆ ਰਲੀ, ਤੇ ਉਸ ਤੋਂ ਬਾਅਦ ਦਾ ਤੁਹਾਨੂੰ ਸਾਰਾ ਸਫ਼ਰ ਪਤਾ ਹੀ ਆ। ਪਰ ਜਿਹੜੀ ਮੈਂ ਅੱਜ ਤੱਕ ਗੱਲ ਰਿਕਾਰਡ ਨਹੀਂ ਕਿਤੇ ਹੋਈ, ਪਰ ਭੱਲਾ ਸਾਹਿਬ ਦੀ ਜਿਹੜੀ ਅੱਜ ਕੱਲ੍ਹ ਲਘੂ ਫਿਲਮਾਂ ਦੀ ਗੱਲ ਕਰ ਰਹੇ ਆ, ਵੀ ਸੰਖੇਪ ਢੰਗ ਨਾਲ ਗੱਲ ਕਹਿਣੀ, ਉਹ ਕਿਸੇ ਜਰਨਲਿਸਟ ਬਾਰੇ ਉਹਨਾਂ ਨੇ ਵਿਅੰਗ ਕੀਤਾ, ਉਹ ਬੜਾ ਢੁਕਵਾਂ ਅੱਜ ਦੇ ਮੌਕੇ ਤੇ, ਕਿ ਇੱਕ ਪੱਤਰਕਾਰ ਹੁੰਦਾ ਜਿਹੜਾ ਚਾਰ ਪੰਜ ਪੇਜ ਕਹਾਣੀ ਲਿਖੀ ਜਾਂਦਾ, ਲੋਕਾਂ ਕੋਲ ਟਾਈਮ ਕਿੱਥੇ ਆ? ਜੇ ਆਪਾਂ ਸੋਸ਼ਲ ਮੀਡੀਆ ਵੇਖਦੇ ਆ, ਆਪਾਂ ਅੱਸੀ ਮਿੰਟ ਦਾ, ਨੱਬੇ ਮਿੰਟ ਦਾ, ਇੱਕ ਡੇਢ ਘੰਟੇ ਦਾ ਪੋਡਕਾਸਟ, ਦੋ ਘੰਟੇ, ਕੀ ਕੋ ਟਾਈਮ ਆ ਬਈ ਦੋ ਘੰਟੇ? ਤੀਹ ਸੈਕਿੰਡ ਜਿਹੜੀ ਗੱਲ ਕਹਿ ਜਾਓ, ਉਹੀ ਤੁਸੀਂ ਲਾਈਕ ਵੀ ਕਰਦੇ ਆ, ਤੁਸੀਂ ਬੋਰ ਵੀ ਨਹੀਂ ਹੁੰਦੇ। ਤੇ ਪੱਤਰਕਾਰ ਦੀ ਮੈਂ ਗੱਲ ਸੁਣਾਉਣ ਲੱਗਾ ਸੀ ਭਈ ਐਡੀਟਰ ਨੇ ਕਿਹਾ ਯਾਰ ਬਹੁਤ ਸੰਖੇਪ ਗੱਲ ਕਰਨੀ, ਬਹੁਤ ਛੋਟੀ ਗੱਲ ਕਰਨੀ ਆ, ਐਕਸੀਡੈਂਟ ਹੋਇਆ ਸੀ ਕੋਈ ਤੇ ਉਦੋਂ ਬਿਆਨ ਕਰਨਾ ਸੀ। ਹੁਣ ਗੱਲ ਦੇਖੋ ਪੱਤਰਕਾਰ ਨੇ ਜ਼ਿਆਦਾ ਛੋਟੀ ਕਰਤੀ, ਖਬਰ ਵੀ ਸਮਝ ਲੱਗ ਜੂ ਤੁਹਾਨੂੰ, ਤੁਹਾਨੂੰ ਪਤਾ ਲੱਗ ਜੂ ਵੀ ਛੋਟੀ ਵੀ ਕਿਵੇਂ ਕੀਤੀ।
ਖਬਰ ਛਪੀ, ਤੀਲੀ ਬਾਲ ਕੇ ਸਕੂਟਰ ਦਾ ਪੈਟਰੋਲ ਚੈੱਕ ਕਰਨ ਲੱਗਾ ਸੀ, ਉਮਰ ਛੱਤੀ ਸਾਲ। ਗੱਲ ਕਹਿ ਗਿਆ ਆਪਣੀ ਵੀ ਤੀਲੀ ਬਾਲ ਕੇ ਸਕੂਟਰ ਦਾ ਪੈਟਰੋਲ ਚੈੱਕ ਕਰਨ ਲੱਗਾ ਸੀ, ਉਮਰ ਛੱਤੀ ਸਾਲ। ਯਾਨੀ ਸੰਖੇਪ ਢੰਗ ਨਾਲ ਗੱਲ ਕਹਿਣੀ। ਉਹ ਫਿਰ ਵਿਅੰਗ ਜਿਹੜਾ ਭੱਲਾ ਸਾਹਿਬ ਨੇ ਅੱਗੇ ਤੋਰਿਆ। ਜਦੋਂ ਯੁੱਗ ਆ ਗਿਆ ਰੀਲਾਂ ਦਾ, ਆਪਾਂ ਕਹਿੰਦੇ ਆ ਆਪਾਂ ਕਹਿੰਦੇ ਯੁੱਗ ਆ ਗਿਆ ਕਿ ਤੁਸੀਂ ਪੋਲੀਟੀਕਲ ਵਿਅੰਗ ਵੀ ਕਰਨਾ ਛੋਟਾ ਛੋਟਾ ਹੋਵੇ। ਤੇ ਚੌਦਾਂ ਮਾਰਚ ਦੋ ਹਜ਼ਾਰ ਵੀਹ ਨੂੰ, ਦੋ ਹਜ਼ਾਰ ਬਾਈ ਨੂੰ ਭਗਵੰਤ ਮਾਨ ਸਾਹਿਬ ਸਾਨੂੰ ਦਿੱਲੀਓਂ ਫੋਨ ਕਰਦੇ ਆ, ਕਿਉਂਕਿ ਸੋਲਾਂ ਨੂੰ ਸਹੁੰ ਚੁੱਕ ਸਮਾਗਮ ਸੀ ਤੇ ਪਾਰਲੀਮੈਂਟ 'ਚ ਭਗਵੰਤ ਮਾਨ ਸਾਹਿਬ ਆਪਣਾ ਅਸਤੀਫਾ ਲੈ ਕੇ ਐਮਪੀਸ਼ਿਪ ਦਾ ਦੇਣ ਗਏ ਸੀ, ਤੇ ਉਹਨਾਂ ਨੂੰ ਕਿਸੇ ਦੋਸਤ ਨੇ ਸਾਡੀ ਕਲਿੱਪ ਕੋਈ ਵਾਇਰਲ ਹੋਈ ਭੱਲਾ ਸਾਹਿਬ ਤੇ ਮੇਰੀ, ਉਹ ਭੇਜਤੀ। ਉਹਨਾਂ ਨੇ ਉਹ ਪੌੜੀਆਂ ਚੜ੍ਹਦੇ ਪਾਰਲੀਮੈਂਟ ਦੀਆਂ ਉਸ ਕਲਿੱਪ ਦੇਖ ਲਈ, ਤੇ ਵੈਸੇ ਵੀ ਉਹਨਾਂ ਦਾ ਫੋਨ ਆਉਣਾ ਸੀ ਕੋਈ ਸੋਲਾਂ ਬਾਰੇ, ਸਾਨੂੰ ਉਹਨਾਂ ਨੇ ਸੱਦਾ ਪੱਤਰ ਵੀ ਦੇਣਾ ਸੀ ਵੀ ਮੇਰੇ ਸਹੁੰ ਚੁੱਕ ਸਮਾਗਮ ਤੇ ਤੁਸੀਂ ਆਈਓ। ਤੇ ਉਹ ਦੋਨੇ ਗੱਲਾਂ ਉਹਨੇ ਜੋੜ ਲਈਆਂ ਤੇ ਸਾਨੂੰ ਫੋਨ ਤੇ ਕਹਿੰਦੇ ਕਹਿੰਦੇ ਤੁਹਾਡੀ ਕਲਿੱਪ ਮੈਂ ਦੇਖ ਰਿਹਾ। ਉਹ ਕਲਿੱਪ ਕੀ ਸੀ ਜੀ? ਕਿ ਭੱਲਾ ਸਾਹਿਬ ਚਾਚੇ ਵਾਲੀ ਵਰਦੀ ਪਾ ਕੇ ਆਪਣੇ ਘਰੇ ਬਿਮਾਰ ਬੈਠੇ ਆ ਤੇ ਮੈਂ ਇਦਾਂ ਹੀ ਖਬਰ ਲੈਣ ਜਾਂਦਾ ਵੀ ਚਾਚਾ ਜੀ ਕੀ ਗੱਲ ਹੋ ਗਈ, ਢਿੱਲੇ ਹੋਏ? ਕਹਿੰਦਾ ਭਤੀਜ ਡੇਂਗੂ ਹੋ ਗਿਆ। ਮੈਂ ਕਿਹਾ ਬਹੁਤ ਮਾੜੀ ਗੱਲ ਹੋਈ, ਉਹ ਦੁੱਧ ਪੀਣਾ ਸੀ ਬੱਕਰੀ ਦਾ। ਕਹਿੰਦੇ ਪੀਣਾ ਸੀ, ਮਿਲਦਾ ਹੀ ਨਹੀਂ, ਕਿਤੋਂ ਲੱਭਦਾ ਹੀ ਨਹੀਂ। ਮੈਂ ਕਿਹਾ ਚੰਨੀ ਸਾਹਿਬ ਨੂੰ ਕਹਿਣਾ ਸੀ, ਕਿਉਂਕਿ ਮੁੱਖ ਮੰਤਰੀ ਚੰਨੀ ਸਾਹਿਬ ਸੀਗੇ ਉਦੋਂ, ਚੰਨੀ ਸਾਹਿਬ ਨੂੰ ਕਹਿਣਾ ਸੀ। ਕਹਿੰਦੇ ਕਿਹਾ, ਮੈਂ ਖਰੜ ਗਿਆ, ਉਹਦੇ ਡੋਰ ਬੈਲ ਕੀਤੀ, ਮੁੰਡਾ ਬਾਹਰ ਆਇਆ। ਮੈਂ ਕਾਕਾ ਚੰਨੀ ਸਾਹਿਬ ਹੈਗੇ? ਕਹਿੰਦੇ ਹੈ ਨਹੀਂ। ਕਿੱਥੇ ਗਏ? ਮੁੰਡਾ ਕਹਿੰਦੇ ਅਨੰਦਪੁਰ ਸਾਹਿਬ ਗਏ। ਅੱਛਾ, ਭੱਲਾ ਸਾਹਿਬ ਕਹਿੰਦੇ ਹੋਲੇ ਮਹੱਲੇ ਟੈਂਟ ਲਾਉਣ ਗਏ ਹੋਣੇ ਆ। ਵਿਅੰਗ 'ਚ ਗੱਲ ਕਹਿ ਗਏ। ਤੇ ਇਸੇ ਵਿਅੰਗ ਨੂੰ ਮਾਨ ਸਾਹਿਬ ਕਹਿੰਦੇ ਯਾਰ ਬਸ ਕਰੋ, ਮੈਂ ਚੰਨੀ ਸਾਹਿਬ ਇੱਕ ਵਾਰੀ ਹਰਾਏ ਆ, ਤੁਸੀਂ ਰੋਜ਼ ਹਰਾਈ ਜਾਂਦੇ ਆ। ਤੇ ਭੱਲਾ ਸਾਹਿਬ ਕਹਿੰਦੇ ਮੈਂ ਤਾਂ ਗਾਂਹ ਲਿਖਦਾ ਪਿਆ ਇੱਕ ਅਗਲਾ ਵਿਅੰਗ ਵੀ। ਕਹਿੰਦੇ ਕੀ ਲਿਖਦੇ ਪਏ ਹੋ? ਇਸ ਕੇ ਅਗਲਾ ਵਿਅੰਗ ਲਿਖਦੇ ਪਏ ਆ, ਕਿਉਂਕਿ ਸੋਲਾਂ ਮਾਰਚ, ਚੌਦਾਂ ਮਾਰਚ ਅਠਾਰਾਂ ਨੂੰ ਰਿਲੀਜ਼ ਹੋਇਆ ਇਹ ਵਿਅੰਗ, ਕਿਉਂਕਿ ਦਸ ਨੂੰ ਰਿਜ਼ਲਟ ਆਏ, ਦਸ ਮਾਰਚ ਨੂੰ, ਸਾਢੇ ਤਿੰਨ ਸਾਲ ਪਹਿਲਾਂ। ਉਦੋਂ ਗੱਲ ਬੜੀ ਤਾਜ਼ੀ ਸੀ, ਮੈਂ ਤਾਂ ਤੁਹਾਨੂੰ ਪਿੱਛੇ ਲੈ ਕੇ ਜਾ ਰਿਹਾ ਸੋਚਾਂ 'ਚ ਵੀ ਅਗਲਾ ਵਿਅੰਗ ਕੀ ਲਿਖਦੇ ਪਏ ਆ। ਭੱਲਾ ਸਾਹਿਬ ਕਹਿੰਦੇ ਮਾਨ ਸਾਹਿਬ ਅਗਲਾ ਵਿਅੰਗ ਲਿਖਦੇ ਪਏ ਆ ਵੀ ਸੁਖਬੀਰ ਬਾਦਲ ਸਾਹਿਬ ਨੇ ਆਪਣਾ ਨੌਕਰ ਕੁੱਟਤਾ।
ਕਹਿੰਦਾ ਨੌਕਰ ਤੋਂ ਕੀ ਗੁਨਾਹ ਹੋਇਆ? ਕਹਿੰਦਾ ਗਰੀਬ ਤੋਂ ਗੁਨਾਹ ਤਾਂ ਕੋਈ ਨਹੀਂ ਹੋਇਆ, ਗਰੀਬ ਨੇ ਇੰਨਾ ਗਲਤੀ ਕਰ ਲਈ। ਸੁਖਬੀਰ ਬਾਦਲ ਜੀ ਕਹਿੰਦਾ ਸਰਦਾਰ ਜੀ ਥੋੜਾ ਸਾਈਡ 'ਤੇ ਹੋਣਾ, ਮੈंने ਝਾੜੂ ਫੇਰਨਾ। ਕਹਿੰਦਾ ਖਬਰਦਾਰ ਮੇਰੇ ਕੋਲ ਝਾੜੂ ਦਾ ਨਾਮ ਵੀ ਲਿਆ ਤੇ। ਝਾੜੂ ਤਾਂ ਤੁਹਾਨੂੰ ਪਤਾ ਹੀ ਨਿਸ਼ਾਨ ਨਿਸ਼ਾਨ ਸੀ ਆਪ ਦਾ। ਤੇ ਮਾਨ ਸਾਹਿਬ ਕਹਿੰਦੇ ਯਾਰ ਇਹਨੂੰ ਥੋੜ੍ਹਾ ਗਾਹਾਂ ਵਧਾਓ, ਇੱਕ ਲਾਈਨ ਮੇਰੀ ਪਾਓ। ਭੱਲਾ ਸਾਹਿਬ ਕਹਿੰਦੇ ਕਿਹੜੀ? ਕਹਿੰਦੇ ਸੁਖਬੀਰ ਬਾਦਲ ਕਵੇ ਕਾਕਾ ਤੂੰ ਐਂ ਕਰ, ਝਾੜੂ ਛੱਡ, ਤੂੰ ਪੋਚਾ ਹੀ ਫੇਰ ਦੇ। ਤੇ ਨੌਕਰ ਕਹੇ ਸਰਦਾਰ ਜੀ ਲੋਗੋਂ ਨੇ ਫੇਰਾ ਪੋਚਾ ਹੀ ਹੈ, ਆਪਕੋ ਸਮਝ ਨਹੀਂ ਆਇਆ। ਤੇ ਮੈਂ ਮਾਨ ਸਾਹਿਬ ਨੂੰ ਕਿਹਾ, ਮੈਂ ਕਿਹਾ ਮਾਨ ਸਾਹਿਬ ਇੱਕ ਲਾਈਨ ਮੇਰੀ ਵੀ ਐਡ ਕਰੋ। ਕਹਿੰਦੇ ਕਿਹੜੀ ਸ਼ਰਮਾ? ਮੈਂ ਕਿਹਾ ਜੀ ਸੁਖਬੀਰ ਬਾਦਲ ਜੀ ਉੱਤੋਂ ਕਹਾਓ ਵੀ JASWINDER BHALLA ਚੰਗਾ ਕਮੇਡੀਅਨ ਸੀ, ਘੱਟੋ ਘੱਟ ਪੋਚੇ ਤਾਂ ਮਿੱਠੇ ਫੇਰਦਾ ਸੀ। ਭਗਵੰਤ ਮਾਨ ਨੇ ਐਸੇ ਖੱਟੇ ਪੋਚੇ ਫੇਰਤੇ ਵੀ ਲੋਕਾਂ ਦਾ ਮੋਹ ਹੀ ਭੰਗ ਕਰਾਤਾ। ਇਹ ਤਿੰਨੋਂ ਲਾਈਨਾਂ ਪਾ ਕੇ ਸਾਡੀ ਅਠਾਰਾਂ ਮਾਰਚ ਨੂੰ ਇਹ ਵਾਇਰਲ ਹੋਈ। ਸੋ ਕਹਿਣ ਦਾ ਭਾਵ ਆ ਕਿ ਤੁਸੀਂ ਜਦੋਂ ਗੱਲ ਕਹਿਣੀ ਆ ਉਹ ਥੋੜੇ ਸ਼ਬਦਾਂ 'ਚ ਅਸਰਦਾਇਕ ਢੰਗ ਨਾਲ ਕਿਵੇਂ ਕਹਿ ਜਾਂਦੇ ਆ। ਜਿੱਦਣ ਤੇਈ ਅਗਸਤ ਨੂੰ ਮਾਨ ਸਾਹਿਬ ਭੱਲਾ ਜੀ ਦੇ ਘਰ ਆਏ, ਇੱਕ ਘੰਟਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਸੀ, ਤੇ ਉਦੋਂ ਵੀ ਵਨ ਟੂ ਵਨ ਥੋੜੀਆਂ ਗੱਲਾਂ ਮੇਰੇ ਨਾਲ ਕੀਤੀਆਂ। ਤੇ ਸੀਐਮ ਸਾਹਿਬ ਕਹਿੰਦੇ ਵੀ ਮੈਨੂੰ, ਕਹਿੰਦੇ ਰਾਜ ਪ੍ਰੈਸ ਵਾਲੇ ਪੁੱਛਦੇ ਵੀ ਤੁਹਾਡਾ ਛਨਕਾਟੇ ਨਾਲ ਕੋਈ ਕੰਪੀਟੀਸ਼ਨ ਸੀ? ਤੇ ਕਿੰਨਾ ਖੂਬਸੂਰਤ ਜਵਾਬ ਦਿੰਦੇ ਸੀਐਮ ਸਾਹਿਬ, ਕਹਿੰਦੇ ਮੇਰਾ ਕਿਵੇਂ ਕੰਪੀਟੀਸ਼ਨ ਹੋ ਸਕਦਾ, ਮੈਂ ਤਾਂ ਅੱਠਵੀਂ ਨੌਵੀਂ ਚ ਪੜ੍ਹਦਾ ਸੀਗਾ, ਸਾਈਕਲ ਤੇ ਮੈਂ ਵੀਹ ਰੁਪਏ ਜੇਬ ਬਾਪੂ ਜੀ ਕੋਲ ਲੈਣੇ ਤੇ ਸੁਨਾਮ ਜਾ ਕੇ ਮੈਂ ਸਾਈਕਲ ਤੇ ਛਨਕਾਟਾ ਖਰੀਦ ਕੇ ਲੈ ਕੇ ਆਇਆ ਵੀਹ ਰੁਪਈਆਂ ਦਾ। ਛਨਕਾਟੇ ਪੰਜ ਆ ਚੁੱਕੇ ਸੀ। ਕਹਿੰਦੇ ਮੈਂ ਤਰਾਨਵੇਂ ਚ ਆਇਆ, ਕੁਲਫੀ ਗਰਮਾ ਗਰਮ, ਤੇ ਕਹਿੰਦੇ ਛਨਕਾਟੇ ਤਾਂ ਉਦੋਂ ਵੱਜਦੇ ਸੀ, ਮੈਂ ਤਾਂ ਛਨਕਾਟੇ ਸੁਣ ਕੇ ਵੱਡਾ ਹੋਇਆ, ਮੇਰਾ ਕੀ ਕੰਪੀਟੀਸ਼ਨ ਹੋਣਾ, ਮੈਂ ਤਾਂ ਤੋਂ ਸਿੱਖਿਆ। ਗੁੱਡ ਆਫ ਹਿਮ ਕਿ ਇੰਨੀ ਇੰਨੀ ਉਹਨਾਂ 'ਚ ਹੰਬਲ ਅਪਰੋਚ ਹੈਗੀ ਆ। ਤੇ ਉਦੋਂ ਫਿਰ ਮੈਂ ਲਿਬਰਟੀ ਲਈ, ਮੈਂ ਕਿਹਾ ਮਾਨ ਸਾਹਿਬ ਭੱਲਾ ਸਾਹਿਬ ਨਾ ਇੱਕ ਵਿਅੰਗ ਕਰ ਗਿਆ ਸੀ, ਮੈਨੂੰ ਕਹਿੰਦੇ ਸੀ ਭਤੀਜ ਪੰਜਾਬ 'ਚ ਟੌਪ ਕਮੇਡੀਅਨ ਹੋਣ ਦਾ ਸਿੰਬਲ ਕੀ ਆ? ਮੈਂ ਚਾਚਾ ਜੀ ਕਿਹੜਾ ਦੱਸੋ? ਕਹਿੰਦੇ ਟੌਪ ਕਮੇਡੀਅਨ ਉਹੀ ਪੰਜਾਬ ਦਾ ਜਿਹਦਾ ਨਾਂ ਭੱਬੇ ਤੋਂ ਸ਼ੁਰੂ ਹੋਵੇ। ਮੈਂ ਕੀ ਮਤਲਬ? ਕਹਿੰਦੇ ਭੱਬਾ ਭੱਟੀ, ਭੱਬਾ ਭੱਲਾ, ਭੱਬਾ ਭਗਵੰਤ, ਭੱਬਾ ਭੋਟੂ ਸ਼ਾਹ। ਮੈਂ ਕਿਹਾ ਚਾਚਾ ਜੀ ਉਹ ਘੁੱਗੀ ਪਰਿੰਦਾ। ਕਹਿੰਦੇ ਮੈਂ ਬੰਦਿਆਂ ਦੀ ਗੱਲ ਕੀਤੀ ਆ। ਉਹ ਚ ਵੀ ਵਿਅੰਗ ਕਰ ਗਏ, ਕਹਿੰਦੇ ਮੈਂ ਬੰਦਿਆਂ ਦੀ ਗੱਲ ਕੀਤੀ ਆ, ਮੈਂ ਪੰਛੀਆਂ ਜਾਨਵਰਾਂ ਦੀ ਗੱਲ ਕੀਤੀ। ਯਾਨੀ ਭੱਲਾ ਸਾਹਿਬ ਦੀ ਹਰ ਗੱਲ 'ਚ ਐਡਾ ਗੰਭੀਰ ਸਟਾਈਲ ਹੁੰਦਾ। ਹੁਣ ਮੈਂ ਆਖਰੀ ਗੱਲ ਆਪਦੀ ਕਹਿ ਕੇ ਸਮਾਪਤੀ ਕਰ ਰਿਹਾ ਕਿ ਦੁਖਾਂਤ ਵਾਪਰਦਾ ਆਪਾਂ ਸਾਰਿਆਂ ਨੇ ਵਿਟਨੈਸ ਕੀਤਾ, ਦੁਨੀਆ ਹਿੱਲੀ, ਦੁਨੀਆ ਜਾਮ ਹੋ ਗਈ। ਪੰਜਾਬ ਨਹੀਂ, ਇੰਡੀਆ ਨਹੀਂ, ਵਰਲਡ ਦਾ ਕਿਹੜਾ ਸ਼ਹਿਰ ਆ ਜਿਹੜਾ ਨਹੀਂ ਰੋਇਆ? ਮੈਂ ਦੋਸਤੋ ਗਵਾਹ ਵਾਂ ਕਿ Vancouver, Toronto, Sydney, Melbourne, Pakistan, Islamabad, ਕਿੱਥੇ ਕਿੱਥੇ ਮੈਂ ਆਨਲਾਈਨ ਨਹੀਂ ਬੋਲਿਆ। ਮੈਨੂੰ ਲਿਆ ਗਿਆ ਆਨਲਾਈਨ ਕਿ ਭੱਲਾ ਜੀ ਬਾਰੇ ਬੋਲਣਾ। ਉਹ ਜਦੋਂ ਮੈਂ ਬੋਲਦਾ ਸੀ ਤੇ ਜਦੋਂ ਮੈਂ ਭੱਲਾ ਜੀ ਬਾਰੇ ਲੋਕਾਂ ਨੂੰ ਬੋਲਦੇ ਸੁਣਦਾ ਸੀ, ਦੋਸਤੋ ਮੈਨੂੰ ਲੱਗਦਾ ਕਿ ਮੈਂ ਕਿੰਨਾ ਕਿਸਮਤ ਵਾਲਾ ਸੀ ਕਿ ਉਹ ਮੇਰਾ ਦੋਸਤ ਤੇ ਭਰਾ ਸੀ। ਡਾਕਟਰ ਭੁਰਜੀ ਨੇ, ਕੋਈ ਬਹੁਤ ਵੱਡਾ ਨਾਮ ਆ ਮੈਡੀਕਲ ਪ੍ਰੋਫੈਸ਼ਨ ਚ ਵੈਨਕੂਵਰ, ਮੈਂ ਨਹੀਂ ਕਦੇ ਮਿਲਿਆ ਉਹਨਾਂ ਨੂੰ, ਪਰ ਜਦੋਂ ਮੈਨੂੰ ਆਨਲਾਈਨ ਡੇਢ ਘੰਟੇ ਦਾ ਸ਼ੋਅ ਭੇਜਿਆ ਗਿਆ ਬੈਨੀਪਾਲ ਵੱਲੋਂ, ਉੱਥੇ ਅਮਰੀਕਾ ਕੈਨੇਡਾ ਚੱਲਿਆ ਸਰੀ ਚ, ਉਹਦੇ ਦੋਸਤ ਸਾਡੇ ਮਿੱਤਰ ਬੋਲਦੇ ਭੱਲਾ ਜੀ ਦੀ ਸ਼ੋਕ ਸਭਾ ਸੱਤ ਸਤੰਬਰ ਨੂੰ। ਡਾਕਟਰ ਭੁਰਜੀ ਨੇ ਜੇ ਗੱਲ ਜਿਹੜੀ ਕਹੀ ਆ, ਮੈਂ ਫਖਰ ਮਹਿਸੂਸ ਕਰਦਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਡਾਕਟਰ ਭੁਰਜੀ ਬੋਲੇ, ਕਹਿੰਦੇ ਇੱਥੇ ਪੀਏਯੂ ਬੈਠੀ ਆ, ਭੱਲਾ ਜੀ ਪੀਏਯੂ ਦਾ ਮਾਨ ਸੀਗੇ, ਮੈਂ ਨੌਨ ਪੀਏਯੂ ਆ, ਪਰ ਮੇਰਾ ਕਾਮਨ ਫਰੈਂਡ ਸੀ, ਉਹਨਾਂ ਦੀ ਭੱਲਾ ਜੀ ਨੇ ਤਿੰਨ ਚਾਰ ਵਾਰ ਇੱਥੇ ਕੈਨੇਡਾ ਆਏ, ਮੈਨੂੰ ਮਿਲਾਇਆ। ਕਹਿੰਦੇ ਮੈਂ ਮਿਲਿਆ ਉਸ ਸ਼ਖਸ ਨੂੰ, ਮੈਂ ਉਹਦੀਆਂ ਫਿਲਮਾਂ ਦਾ, ਮੈਂ ਉਹਦੇ ਕਮੇਡੀ ਦਾ, ਛਨਕਾਟਿਆਂ ਦਾ ਬਹੁਤ ਵੱਡਾ ਫੈਨ ਆ, ਪਰ ਮੇਰੀ ਗੱਲ ਅੱਜ ਨੋਟ ਕਰ ਲਓ, ਪੂਰੀ ਦੁਨੀਆ 'ਚ ਪਹੁੰਚਾਈਓ ਗੱਲ ਇਹ ਕਿ ਆਪਾਂ ਇਹ ਡਾਕਟਰ ਡਾਕਟਰ ਪੁਰਜੀ ਬੋਲਦੇ ਆ, ਕਹਿੰਦੇ ਨੱਬੇ ਪਰਸੈਂਟ ਬਿਮਾਰੀਆਂ ਮੈਂਟਲ ਹੈਲਥ ਕਰਕੇ ਹੁੰਦੀਆਂ। ਪਹਿਲਾਂ ਅਸੀਂ ਦਿਮਾਗੀ ਸਿਹਤ ਖਰਾਬ ਕਰਦੇ ਹਾਂ, ਫਿਰ ਫਿਜ਼ੀਕਲ ਸਿਹਤ ਖਰਾਬ ਕਰਦੇ ਹਾਂ। ਕਹਿੰਦੇ ਮੈਂਟਲ ਹੈਲਥ ਨੂੰ ਕਿਉਰ ਕਰਨ ਲਈ ਡਾਕਟਰ ਕਹਿੰਦੇ ਆ, if somebody can produce happy hormones, ਜਿਹੜੇ ਕਿੱਥੋਂ ਪੈਦਾ ਹੁੰਦੇ ਆ? ਹੱਸਣ ਨਾਲ, ਖੁਸ਼ੀ ਨਾਲ। ਹੱਸਦੇ ਆ, ਸਾਡੇ ਹੈਪੀ ਹਾਰਮੋਨ ਪੈਦਾ ਹੁੰਦੇ ਆ। ਕਹਿੰਦੇ ਜਿੰਨੇ ਹੈਪੀ ਹਾਰਮੋਨ JASWINDER BHALLA ਦੁਨੀਆ ਦੇ ਹਰ ਪੰਜਾਬੀ ਦੇ ਘਰ ਪਹੁੰਚਾ ਕੇ ਬਿਮਾਰੀ ਘਟਾ ਗਿਆ, ਓਨਾ ਕੋਈ ਡਾਕਟਰ ਨਹੀਂ ਕਰ ਸਕਦਾ। ਉਹ ਜਿਹੜੇ ਹਾਸੇ ਵੰਡ ਗਿਆ, ਤੁਹਾਡੇ ਅੰਦਰ ਜਿਹੜੀ ਜਿਹੜੀ ਉਹ ਹੈਪੀ ਹਾਰਮੋਨ ਪੈਦਾ ਹੋਏ, ਉਹਦੇ ਅਰਬਾਂ ਖਰਬਾਂ ਰੁਪਈਏ ਵੀ ਆਪਾਂ ਨਹੀਂ ਧਰ ਸਕਦੇ ਉਸ ਬੰਦੇ ਦੇ। ਤੇ ਮੈਨੂੰ ਇੱਕ ਯਾਦ ਆ ਜਾਂਦੀ ਗੱਲ ਕਿ ਅਜੀਤ ਅਖਬਾਰ ਦੇ ਮਾਲਕ ਨੇ ਬਰਜਿੰਦਰ ਹਮਦਰਦ ਭਾਜੀ, ਸਾਨੂੰ ਬਹੁਤ ਪਿਆਰ ਕਰਦੇ ਆ, ਭੱਲਾ ਜੀ ਤੇ ਮੈਂ ਬੜਾ ਸਤਿਕਾਰ ਕਰਦੇ ਆ। ਜਲੰਧਰ ਮੈਂ ਦਸ ਸਾਲ ਪੋਸਟਡ ਰਿਹਾ ਡੀਐਮ ਮਾਰਕਫੈਡ, ਤੇ ਅਸੀਂ ਸ਼ਾਮ ਨੂੰ ਜਾ ਕੇ ਭਾਜੀ ਕੋਲ ਬਹਿ ਜਾ ਕਰਨਾ ਅਜੀਤ ਅਖਬਾਰ, ਉਹਨਾਂ ਦੇ ਵਿਹੜੇ ਸਤਾਨਵੇਂ ਅਠਾਨਵੇਂ ਦੀ ਗੱਲ ਆ ਇਹ। ਤੇ ਭਾਜੀ ਸਾਨੂੰ, ਮੈਨੂੰ ਤੇ ਭੱਲਾ ਸਾਹਿਬ ਨੂੰ ਕਹਿੰਦੇ ਕਹਿੰਦੇ ਤੁਹਾਨੂੰ ਪਤਾ ਤੁਹਾਡੇ ਛਨਕਾਟੇ ਦੇ ਫੈਨ ਕਿੱਥੇ ਤੱਕ ਆ? ਅਸੀਂ ਕਿਹਾ ਦੱਸੋ ਜੀ। ਕਹਿੰਦੇ ਮੇਰਾ ਇੱਕ ਦੋਸਤ ਅੰਮ੍ਰਿਤਸਰ ਡਾਕਟਰ ਆ, cardiologist, top doctor, heart specialist. ਜਦੋਂ ਉਹ ਮਰੀਜ਼ ਦੇਖਦਾ ਓਪੀਡੀ, ਦੋ ਢਾਈ ਸੌ ਬੰਦੇ ਰੋਜ਼ ਓਪੀਡੀ 'ਚ ਅਟੈਂਡ ਕਰਦੇ ਡਾਕਟਰ ਸਾਹਿਬ, ਤੇ ਪਰਚੀ ਤੇ ਦਵਾਈਆਂ ਤੇ ਲਿਖਦੇ ਹੀ ਆ ਪ੍ਰੈਸਕ੍ਰਿਪਸ਼ਨ 'ਚ, ਉਹ ਡਾਕਟਰ ਜੋ ਦਿਲ ਦੇ ਰੋਗਾਂ ਦਾ ਮਾਹਰ ਆ ਅੰਮ੍ਰਿਤਸਰ ਤੇ, ਉਹ ਪਤਾ ਕੀ ਲਿਖਦਾ ਛਨਕਾ ਆਪਣੀ ਪਰਚੀ ਦੇ ਅਖੀਰ 'ਚ? ਛਨਕਾਟੇ ਸੁਣਿਆ ਕਰੋ।
ਇਹ ਤੋਂ ਵੱਡੀ ਸ਼ਰਧਾਂਜਲੀ ਛਣਕਾਟੇ ਨੂੰ ਕੀ ਹੋ ਸਕਦੀ ਆ? ਤੇ ਮੈਂ ਆਪਣੀ ਅਖੀਰਲੀ ਗੱਲ ਕਹਿ ਕੇ ਆਗਿਆ ਲੈ ਰਿਹਾ ਕਿ ਸਭ ਤੋਂ ਵੱਡੇ ਗਜ਼ਲ ਗੋ ਆਪਣੇ ਸਾਥ ਅਦਬੀ ਸਤਿਕਾਰ ਨਾਲ ਹੈਗੇ ਆ ਜਗਜੀਤ ਸਿੰਘ ਜੀ। ਮੇਰੇ ਚੇਤਿਆਂ 'ਚ ਗੱਲ ਆ, ਇਹ ਵੀ ਸਤਾਨਵੇਂ ਅਠਾਨਵੇਂ ਦੀ ਗੱਲ ਹੋਏਗੀ। ਦੂਰਦਰਸ਼ਨ ਨੇ ਇੱਕ ਨਵੇਂ ਸਾਲ ਦਾ ਸ਼ੋਅ ਖੜਾ ਕੀਤਾ ਬਚ ਕੇ ਮੋੜ ਤੋਂ, ਟਾਈਟਲ Song ਗਾਇਆ ਜਗਜੀਤ ਜੀ ਨੇ ਬਚ ਕੇ ਮੋੜ ਤੋਂ। ਉਹਦੀ ਰਿਕਾਰਡਿੰਗ ਕਰਾ ਕੇ ਜਗਜੀਤ ਜੀ ਵਾਪਸ ਜਲੰਧਰੋਂ ਦਿੱਲੀ ਜਾ ਰਹੇ, ਬਾਈ ਰੋਡ ਲੁਧਿਆਣੇ ਪਹੁੰਚ ਕੇ ਉਹਨਾਂ ਨੂੰ ਹਾਰਟ ਦਾ ਇਸ਼ੂ ਆ ਗਿਆ, ਸੀਰੀਅਸ ਹੋ ਗਏ, ਡੀਐਮਸੀ ਐਡਮਿਟ ਕਰਾ ਗਏ। ਪਰ with the grace of God mild attack C. Doctor ਨੇ ਕਹਿ ਦਿੱਤਾ ਡੀਐਮਸੀ ਵਾਲਿਆਂ ਨੇ ਇੱਕ ਹਫਤਾ ਬੈੱਡ ਰੈਸਟ ਕਰੋ। ਤੇ ਬੈੱਡ ਰੈਸਟ ਵਾਸਤੇ ਓਸਵਾਲ ਗੈਸਟ ਹਾਊਸ ਦਾਖਲ ਹੋ ਜਾਂਦੇ ਆ, ਸੌਰੀ ਰੈਸਟ ਕਰਨ ਲੱਗ ਪੈਂਦੇ ਆ। ਓਸਵਾਲ ਸਾਹਿਬ, ਅਭੇ ਓਸਵਾਲ ਜੀ ਕਿੱਡਾ ਵੱਡਾ ਨਾਮ ਆ, ਹੁਣ ਉਹ ਹੈ ਨਹੀਂ ਦੁਨੀਆ 'ਚ। ਉਹ ਪੁੱਛਦੇ ਜਗਜੀਤ ਜੀ ਨੂੰ ਕਿ ਤੁਸੀਂ ਇੱਕ ਹਫਤਾ ਬੈੱਡ ਰੈਸਟ ਕਰਨੀ ਆ, ਤੁਸੀਂ ਐਡੇ ਵੱਡੇ ਗਜ਼ਲ ਗਾਇਕ ਆ, ਤੁਸੀਂ ਇੱਥੇ ਟਾਈਮ ਪਾਸ ਕਰਨਾ, ਦੱਸੋ ਤੁਹਾਡੀ ਕੋਈ ਫਰਮਾਇਸ਼, ਤੁਸੀਂ ਕੀ ਚਾਹੋਗੇ? ਤੇ ਜਗਜੀਤ ਸਿੰਘ ਕਹਿੰਦੇ ਚੌੜੇ ਬਾਜ਼ਾਰ ਮੁੰਡਾ ਭੇਜੋ ਕੋਈ, ਪੰਜ ਚਾਰ ਛਣਕਾਟੇ ਲਿਆ ਦਿਓ ਮੈਨੂੰ। ਦੁਨੀਆ ਉਹਨਾਂ ਦੀ ਫੈਨ, ਉਹ ਸਾਡੇ ਫੈਨ। ਸੋ ਗੱਲਾਂ ਮੇਰੇ ਮੁੱਕਣੀਆਂ ਨਹੀਂ, ਪਰ ਮੈਂ ਇਸ ਵੇਲੇ ਇੱਕ ਵਾਰ ਫਿਰ ਇਸ ਵੀਰ ਸਾਗਰ ਉਹਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦੇ ਹੋਏ, ਜਿੰਨੇ ਵੀ ਸਾਡੇ ਸਹਿਯੋਗੀ ਸਪਾਂਸਰਸ ਆ ਉਹਨਾਂ ਦਾ ਧੰਨਵਾਦ ਕਰਦੇ ਹੋਏ ਕਿ ਇਸ ਬੱਚੇ ਦੀ ਬਾਂਹ ਫੜੀ ਆ ਤੇ ਇੱਕ ਤੀਜਾ ਅੱਵਲ ਪੰਜਾਬੀ ਫਿਲਮ ਮੇਲਾ ਆਪਾਂ ਮਾਣ ਰਹੇ ਆ। ਇਹ ਅਵਾਰਡ 'ਚ ਪਹਿਲੀ ਜਿਹੜੀ ਫਿਲਮ ਦੇਖ ਕੇ ਸਾਡਾ ਮਨ ਪਸੰਦ ਹੋਇਆ, ਇਸ ਨੂੰ ਆਪਾਂ ਅੱਗੇ ਵਧਾਈਏ ਤੇ ਇਸ ਦੀ ਜਿਹੜੀ ਉੱਦਮ ਕੀਤਾ ਉਸ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।